ਵੇਲੇ ਅਗੇ ਦੋ ਆ ਕੇ ਸੱਜ ਕੇ ਤੇ ਵੀ ਚਲ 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 ਚਲਣਾ ਨਾ ਯਾਦ ਨੋਤੀ ਤੇ ਉਹਨੇ ਕੋਈ ਫੋੜੇ ਬੋਤੇ ਸ਼ਾਇਦ ਕੋਈ ਕੋਣ ਕਰਕੇ ਇਹ ਕੰਮ ਕੀਤਾ ਨਾ ਕੀ ਨਹੀਂ ਕੀ ਕਤਲ ਹੋਇਆ ਤਾਂ ਹਾਂਜੀ ਕਤਲ ਹੋਇਆ ਜੀ ਕੁਸਤਾ ਤਾਂ ਆਡੀਆਂ ਮੁੰਡੀਆਂਆਂ ਗਾਵਾਂ ਦੀਆਂ ਮੁੰਡੀਆਂਆਂ ਦੀਆਂ ਤਾਂ ਗੁੱਦੀਆਂ ਸੱਟਾਂ ਲਾਈਆਂ ਤੇ ਪੇੜ ਸੀ ਲਾਇਆ ਕੋਈ ਨਾ ਮੈਂ ਤਾਂ ਮੁੰਡੇ ਦੇ ਘਰ ਆ ਸਾਫ਼ ਹੀ ਚੋਣ ਹੈ ਜੀ ਕਿੰਨੀ ਕੁ ਉਮਰ ਸੀ ਤੇ ਨੌਜਵਾਨ 25 ਸਾਲ ਪਰ ਆ ਜੀ ਜਾਮਰ ਲਾਵਾ ਕੀ ਗੱਲ ਬਾਤ ਹੋਈ ਪਾ ਜੀ ਨੂੰ ਮੁੰਡੇ ਕਹਿੰਦੇ ਕੱਲ ਸ਼ਾਮ 3 ਵਜੇ ਸਦਕੇ ਖੜਿਆ ਕਰੋ ਤੇ ਉਹਨਾਂ ਨੇ ਰਾਤ ਤੱਕ ਨਹੀਂ ਦਿੱਤਾ ਇਹਨੂੰ ਮਾਰਨ ਉੱਤੇ ਸੁੱਟ ਗਏ ਨੇ ਆੜੇ ਚਪਿਆ ਹੈ ਕੀ ਇਹਨੇ ਦੱਸਿਆ ਚੋਣਾ ਲਾਉ ਕੋਈ ਉਹਨਾਂ ਨੇ ਦੱਸਿਆ ਭੀ ਤੁਹਾਡਾ ਮੁੰਡਾ ਮਤਲਬ ਕੀ ਥੇ ਆੜੇ ਚਪਿਆ ਉਹ ਫਿਰ ਸਾਡਾ ਆਪਣਾ ਮੁੰਡਾ ਉਹ ਫਿਰ ਰਸਤੇ ਚ ਲੈ ਕੇ ਨੂੰ ਆਇਆ ਵਾ ਆ ਕੇ ਬਸ ਇਹਨੇ ਪਾੜੇ ਦਿੱਤਾ ਆਪਣੀ ਮਾਂ ਨੂੰ ਦੱਸਿਆ ਕਿ ਮੰਮੀ ਆਇਆ ਮੁੰਡੇ ਇਹਨਾਂ ਨੇ ਔਲੀ ਜਿੰਦੇ ਤੇਨਾਂ ਮਾਰਿਆ ਹੋ ਰਾਤ ਨੂੰ ਕਸ ਇੱਕ ਸੌਣੇ ਬੋਲੇ ਆਜ ਬਸ ਖਤਮ ਹੋ ਗਏ ਟੱਟਾ ਟੁੱਟਾ ਮਾਰੀਆਂ ਕਿ ਟੱਟਾ ਵੀ ਲੱਗੂਗਾ ਚਲਾਜ ਜਦੋਂ ਮੈਂ ਕਾ ਚੌਥੰ ਕਾਫੀ ਸੇਤਰੀ ਪੈਰਾਂ ਤੋਂ ਪੈਰ ਵੱਡੇ ਦੇ ਕੀ ਮੰਗਦਾ ਸੂਫ ਚਾਹੀਦਾ ਹਨ ਕਿਉਂਕਿ ਸਾਡਾ ਤਾਂ ਮਿਲਣਾ ਨਹੀਂ ਉਹਨਾਂ ਤੋ ਵਾਪਸ ਆ ਜਾਣਾ ਜੇਲ ਕੱਟ ਕੇ ਕਿਉਂ ਮਾਰਿਆ ਤੁਹਾਨੂੰ ਪ੍ਰਾਣ ਸੀ ਆਉਦਾ ਨਹੀਂ ਤੇ ਤਾਂ ਤੇਰੀ ਜਿੰਨ ਮਰਕਣਾ ਦਾ ਰਕਤ ਸੌਣ ਨੂੰ ਤਰਾਂ ਤੂੰ ਦੋ ਮੁੰਡੇ ਲਾ ਕੇ ਆ ਕਿੱਥੋਂ ਦੇ ਸਰ ਮੁੰਡੇ ਉਹ ਮੁੰਡੇ ਤਰਨਖੋਦੇ ਦੀ ਦੂਜੀ ਦੀ ਸੀ ਜੀ ਜੀ ਤਰਨਖੋਦੇ ਸੀ ਜੀ ਜੀ ਇਹ ਕੋਲ ਕਾਲਾ ਡਾੜੀ ਇੱਕ ਮੋਟਰਸਾਈਕਲ ਨੂੰ ਆਪਣਾ ਸੀ ਇੱਕ ਹੀ ਆਪਣਾ ਲੱਗਦਾ ਉਹ ਵੀ ਕਿਸੇ ਮੋਟਰਸਾਈਕਲ ਜਿਹੜਾ ਇਹ ਕਿਸ ਰਿਸ਼ਤੇਦਾਰ ਦਾ ਸੀ ਤਿੰਨੇ ਸੋਚਿਆ ਕਿ ਮੈਂ ਵਾਪਸ ਆ ਜੀ ਨੂੰ ਤੇ ਉੱਥੇ ਇਹਨਾਂ ਨੇ ਪਤਾ ਨਹੀਂ ਰਾਤ ਜਾ ਕੇ ਕੀ ਗੱਲਬਾਤ ਹੋਈ ਕੀ ਨਹੀਂ ਤੇ ਇਹਦੇ ਕੋਲ ਪੈਸੇ ਵੀ ਕੋਈ ਥੋੜੇ-ਥੋੜੇ ਤੇ ਰਗੇ ਸੀ ਫੋਨ ਵੀ ਖੋ ਗਿਆ ਕਿ ਆ ਮੋਟਰਸਾਈਕਲ ਵੀ ਖੋ ਰ ਗਿਆ ਸਵੇਰੇ ਇਹਨਾਂ ਨੇ ਕਿਹਾ ਕਿ ਉਹ ਲੰਘਣ ਗਏ ਸੀ ਤੇ ਉਹ ਕੀਤਾ ਕਿ ਤੇ ਵੀ ਅੱਦੋ ਕੋ ਮੁੰਡਾ ਲੈ ਕੇ ਉਹ ਆਉਣ ਲਿਆ ਕਿ ਹੀਸੂ ਦੀ ਹਾਲਤ ਚੀਤ ਤੇ ਇੱਕ ਮਿੰਟਾ ਹੋਰ ਸੀ ਉਹਨੇ ਘਰ ਤੋਂ ਲੈ ਲੰਦਾ ਕਰ ਹੁੰਦਾ ਸਾਗ ਨੂੰ ਪਾਣੀ ਪੀ ਆਇਆ ਵਾ ਤੇ ਕੋਈ ਇਹ ਉਲਟੀਆਂ ਕੀਤੀਆਂ ਉਲਟੀਆਂ ਕੀਤੀਆਂ ਤੇ ਕੋ 57 ਮਿੰਟ ਬਾਅਦ ਉਹਦੀ ਦਤੋ ਬਾਕੀ ਜਿਹੜੀ ਵੀ ਇੱਥੇ ਆ ਹੋਰ ਮਿਹਰਬਾਨੀ ਉਹਦੀ ਵੀ ਇੱਕ ਬੰਦਾ ਨਾ ਵੜਿਆ ਵਾ ਤੇ ਉਹ ਬਾਕੀ ਵੀ ਉਹਨਾਂ ਦੀਆਂ ਵਡੀਆਂ ਲੱਗੀ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ ਉਹਦੀ ਟੀਮਾਂ ਫੜਨ ਵਾਸਤੇ ਨਹੀਂ ਆਈਆਂ ਨੇ ਤੇ ਇੱਕ ਬੰਦੇ ਆ ਗਏ ਘੱਟੋ ਘੱਟ 8 10 ਬੰਦੇ ਜਿਨ੍ਹਾਂ ਨੇ ਕੰਮ ਕੀਤਾ ਸਰ ਕਿਉਂ ਇਹ ਕੀ ਨਸ਼ਾ ਜਿਹੜਾ ਗੱਗ ਨਹੀਂ ਇਹ ਨਸ਼ੇ ਦਾ ਹੀ ਕੰਮ ਆ ਉਹ ਗੋਈਆ ਖਾਂਦੇ ਨੇ ਆਪਣੇ ਨਸ਼ੇ ਕੇਂਦਰ ਤੋਂ ਕੇ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰ ਕੋਲ ਜਾਂ ਗੋਈਆ ਵੀ ਬੰਦੋਨੀਆ ਚਾਹੀਦੀ ਤੇ ਜਾ ਕੇ ਖਾ ਕੇ ਤੇ ਮੁੜ ਕੇ ਇਹੀ ਕੰਮ ਕਰਦੇ ਫਿਰ ਕੋਈ ਕੋ ਮੋਬਾਈਲ ਖੋਇਆ ਗਿਆ ਮੋਟਰਸਾਈਕਲ ਵੀ ਖੋਇਆ ਗਿਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇਹ ਇਹਨਾਂ ਦਾ ਜਿਆਦਾ ਟੁੱਟ ਮਾਰੂਗੀ ਐ ਫਿਰ ਉਹਨਾਂ ਨੇ ਕੋਈ ਹੋਰ ਸੁਰੱਖਤ ਜਿੰਨੀ ਟੁੱਟਣੀ ਉੱਤੇ ਜਾਣਗੇ ਕੀ ਮੰਨ ਇਹ ਲੱਗ ਜਾਂਸ ਵਿੱਚ ਜਿਹਾ ਰੱਖਾਂ ਸੀ ਸਹੀ ਵਾਸੀ ਧਰਮਪੁਰ ਪੱਤਣ ਬੋਲੀ ਕੀ ਸਾਲੇ ਦੀ ਇਨੂ ਰਾਤ ਰਾਜ ਦੇ ਦੋ ਦੋਸਤ ਸੀ ਇੱਕ ਸੂਰਜ ਦੇ ਨਾਲ ਪੱਪੂ ਵਾਸੀ ਤਰ ਬੁਰਦਾਵਾ ਇੱਕ ਸਾਹਬ ਜਨੂ ਜੂਬ ਤਰ ਬੁਰਦਾਵਿਆ ਇਹ ਇਹਨੂੰ ਰਾਤ ਲੈ ਗਏ ਸੀ ਤੇ ਮੁੜ ਕੇ ਸਵੇਰ ਇਹ ਘਰ ਦੇ ਨਾਲ ਪਹੁੰਚਾ ਤੇ ਬੁਰਦਾਵਿਆ ਤੇ ਇਹਨਾਂ ਨੇ ਭਾਪੂ ਦਾ ਵਿਚ ਨੂੰ ਕੀਤੀ ਤੇ ਸਾਹਬ ਜੱਟ ਆਪਣਾ ਜੇ ਲੱਗਣ ਮੁੜ ਕੇ ਇੱਕ ਮੋਟਾ ਜਿਹੇ ਪੌ ਲੱਗਾ ਤੇ ਜਿੱਕਾ ਗਿਆ ਉਹ ਲੈ ਘਰ ਆ ਗਿਆ ਇਹ ਲੋਕ ਆ ਰਾਇਆ ਜਿਹੜਾ ਆ ਰ ਆ ਕੇ ਇਹ ਆਪਣਾ ਸਮਾਜ ਦਾ ਲੱਗੀਆਂ ਲੋਦਾ ਕਰਕੇ ਵੀ ਮੌਤ ਹੋ ਗਈ ਆ ਇਹ ਆਪਾਂ ਮੰਗਵਾਉਂਦੇ ਚ ਕਰ ਰਹੇ ਆ ਹਾਂ ਜੋ ਬੰਦੇ ਆ ਸੂਰਜ ਦੇ ਸਾਬੂ ਸਲੈਕਟਰ ਜੀ ਮਹੀਨਾ ਪੁੱਛ ਪਾਣੀ ਗਈਆਂ ਸਲੈਕਟਰ ਦਾ